ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਲਗਭਗ ਤੁਹਾਨੂੰ ਚੌਵੀ ਤੋਂ ਲੈ ਕੇ ਛੱਬੀ ਨਗ ਵੀਰ ਕੋਲੇ ਅਵੇਲੇਬਲ ਆ, ਕੱਲੇ ਕੱਲੇ ਨਗ ਬਾਰੇ ਮੋਟੀ ਮੋਟੀ ਡਿਟੇਲ ਲੈ ਕੇ ਦੇਵਾਂਗੇ। ਬਾਕੀ ਤੁਸੀਂ ਵੀਰ ਦੇ ਗਾਵਾਂ ਖੜੀਆਂ ਦੇਖ ਕੇ ਬੁੱਝ ਹੀ ਗਏ ਹੋਵੋਗੇ। ਆਪਾਂ ਪਹੁੰਚੇ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ, ਵਪਾਰ ਦਾ ਕੰਮ ਆ ਤੇ ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਨੇ। ਬਾਕੀ ਗੱਲ ਵੀਰ ਨਾਲ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਹਾਂ ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਹੈ ਜੀ। ਪਿੰਡ ਆਪਣਾ ਛੀਨੀਵਾਲ ਕਲਾਂ ਹੈਗਾ, ਵੱਡਾ ਛੀਨੀਵਾਲ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਲਈ ਸੜਕ ਤੇ ਵੀਰੇ ਆਪਣਾ ਫਾਰਮ ਹੈਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਹੈਗਾ। ਕੰਟੈਕਟ ਨੰਬਰ ਵੀਰ ਜੀ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਵੀਰੇ ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਕੋਈ ਵੀ ਵੀਰ ਮੈਨੂੰ ਜਦੋਂ ਹੈਲੋ ਦਾ ਮੈਸੇਜ ਕਰੂ WhatsApp ਤੇ, ਜਿਹੜੀ ਸਾਡੀ ਵੀਰੇ ਲੋਕੇਸ਼ਨ ਆ ਨਾ, ਉਹ ਆਟੋਮੈਟਿਕ ਲਾਈ ਵੀ ਆ, ਉਹ ਵੀਰ ਨੂੰ ਆਪਦੇ ਆਪ ਆ ਜੂਗੀ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਸਿੱਧੀ ਫਾਰਮ ਤੇ ਲੈ ਕੇ ਆਊਗੀ।
ਠੀਕ ਹੈ, ਠੀਕ ਹੈ।
ਜਿਹੜੀ ਆਪਾਂ ਵੀਡੀਓ ਕਵਰ ਕਰਦੇ ਆਂ ਵੀਰੇ ਅੱਠ ਤਰੀਕ ਨੂੰ, ਯਾਨੀ ਛੇਵੇਂ ਮਹੀਨੇ ਨੂੰ ਸ਼ਾਮੀ ਵੀਡੀਓ ਕਵਰ ਕਰਦੇ ਆਂ। ਆਪਣੀ ਵੀਡੀਓ ਯਾਨੀ ਕੱਲ ਨੂੰ ਨੌ ਤਰੀਕ ਨੂੰ ਵੀਰੇ ਸਵੇਰੇ ਇਹ ਯਾਨੀ ਤੁਸੀਂ ਅਪਲੋਡ ਕਰੋਗੇ ਯਾਨੀ ਜੀ, ਹਾਂ ਐਤਵਾਰ ਨੂੰ।
ਕੱਲ੍ਹ ਨੂੰ ਚਲਾਵਾਂਗੇ ਸਵੇਰੇ,
ਤੇ ਕੱਲ ਨੂੰ ਪਰ ਵੀਰੇ ਮੈਂ ਸਾਰੀ ਜਿਹੜੀ ਫਾਰਮ ਤੇ ਨਹੀਂ ਹੋਣਾ, ਮੈਂ ਵਿਆਹ ਜਾਣਾਗਾ ਕਿਤੇ। ਇਹ ਆਪਾਂ ਵੀਰੇ ਸੋਮਵਾਰ ਨੂੰ ਰੂਟੀਨ ਆਪਾਂ ਮਾਲ ਵੇਚਾਂਗੇ ਕਰਮ ਵਾਲੀਆਂ।
ਪਰਸੋਂ ਨੂੰ ਵੇਚਾਂਗੇ ਸਰ।
ਹਾਂ, ਦਸ ਤਰੀਕ ਨੂੰ ਸੋਮਵਾਰ ਨੂੰ ਸਾਰੀ ਦਿਹਾੜੀ ਵੀਰੇ, ਕੱਲ ਨੂੰ ਇੱਕ ਵੀ ਗਾਂ ਸੇਲ ਨਹੀਂ ਹੋਣੀਗੀ, ਨਾ ਹੀ ਮੈਂ ਫੋਨ ਚੱਕਣਾ।
ਠੀਕ ਹੈ,
ਕੱਲ ਨੂੰ ਕੋਈ ਵੀ ਵੀਰ ਨਾ ਆਵੇ ਵੀਡੀਓ ਦੇਖ ਕੇ।
ਪਰਸੋਂ ਨੂੰ ਆ ਜਾਏ।
ਹਾਂ ਹਾਂ, ਇਹ ਜਿਹੜੇ ਜਿੰਨੀਆਂ ਆਪਣੀਆਂ ਵੀਹ ਗਾਵਾਂ ਹਾਜ਼ਰ ਖੜੀਆਂ ਨੇ, ਇਹ ਪਹਿਲਾਂ ਹੀ ਮੈਂ ਬੇਨਤੀ ਕਰਤੀ ਵੀਰੇ, ਪੰਜ ਹੋਰ ਆਉਣਗੀਆਂ, ਉਹ 'ਚ ਤਿੰਨ ਸੂਈਆਂ ਵੀਆਂ, ਦੋ ਸੂਣ ਵਾਲੀਆਂ ਨੇ, ਪੱਚੀ ਨਾਗਾ ਟੋਟਲ।
ਠੀਕ ਹੈ, ਠੀਕ ਹੈ, ਠੀਕ ਹੈ,
ਯਾਨੀ ਕੱਲ ਨੂੰ ਕੋਈ ਵੀ ਵੀਰ ਆਵੇ ਨਾ, ਨਾ ਫੋਨ ਕਰੇ, ਜਿਹੜਾ ਜਿੱਥੇ ਮੈਂ ਵਿਆਹ ਜਾਣਾ ਉੱਥੇ ਮੈਂ ਵਿਚੋਲਾਂਗਾ ਮੁੰਡੇ ਦਾ।
ਠੀਕ ਹੈ।
ਹਾਂ, ਮੇਨ ਗੱਲ ਕੀ ਆ, ਮੈਂ ਤਾਂ ਸਾਮੀ ਵੀਰੇ ਚੱਲਿਆ ਜਾਣਾ ਘੰਟੇ ਨੂੰ ਵੀਡੀਓ ਪਾਉਣ ਦੇ ਚੱਕਰ 'ਚ।
ਮੰਨ ਲਾ ਵੀ ਕੱਲ੍ਹ ਨੂੰ ਕਵੇਲਾ ਹੋ ਜਾ, ਅੱਜ ਵੀਡੀਓ ਬਣਾ ਕੇ ਰੱਖ ਲਈ ਆਪਾਂ।
ਬਸ ਅੱਜ ਵੀਡੀਓ ਤਾਂ ਹੀ ਬਣਾ ਕੇ ਰੱਖ ਲਈ ਵੀ ਕੱਲ ਨੂੰ ਬਣਨੀ ਨਹੀਂਗੀ।
ਠੀਕ ਹੈ,
ਤੁਸੀਂ ਕੱਲ ਨੂੰ ਵੀਡੀਓ ਛੱਡ ਦੇਣੀ ਆ, ਕੱਲ ਨੂੰ ਇੱਕ ਵੀ ਗਾਂ ਨਹੀਂ ਵਿਕਣੀ ਵੀਰੇ। ਪੱਚੀ ਦੀਆਂ ਪੱਚੀ ਗਾਈਆਂ ਆਪਾਂ ਸੋਮਵਾਰ ਨੂੰ ਸਾਰੀ ਦਿਹਾੜੀ ਫਾਰਮ ਤੇ ਹੋਵਾਂਗੇ। ਜਿਹੜੇ ਵੀਰ ਨੇ ਸੋਮਵਾਰ ਤੋਂ ਬਾਅਦ ਵੀ ਆਉਣਾਗਾ, ਉਹ ਵੀ ਫੋਨ ਲਾ ਕੇ ਆਵੇ।
ਠੀਕ ਹੈ।
ਸੋਮਵਾਰ ਨੂੰ ਬਿਨਾਂ ਫੋਨ ਕਰੇ ਤੋਂ ਆ ਜੇ, ਸਵੇਰ ਸੱਤ ਵਜੇ ਤੋਂ ਲੈ ਕੇ ਵੀਰੇ ਸ਼ਾਮ ਦੇ ਸੱਤ ਅੱਠ ਵਜੇ ਤੱਕ ਆਪਾਂ ਫਾਰਮ ਤੇ ਹੀ ਹੋਵਾਂਗੇ ਸਾਰੀ ਦਿਹਾੜੀ।
ਮੰਨ ਲਾ ਪੱਚੀ ਛੱਬੀ ਗਾਵਾਂ ਬੰਦੇ ਨੂੰ ਮਿਲਣਗੀਆਂ
ਬਿਲਕੁਲ ਮਿਲਣਗੇ ਵੀਰੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਤਕਰੀਬਨ ਇਹਦੇ ਵਿੱਚ ਨੌ ਕੁ ਨਗ ਵੀਰੇ ਤਾਜ਼ੇ ਸੂਏ ਨੇ, ਸੋਲਾਂ ਵਹਿੜਾਂ ਸੂਣ ਵਾਲੀਆਂ ਦੋ ਚਾਰ ਦਿਨ ਦੇ ਵਿੱਚ, ਤੇ ਇੱਕ ਦੋ ਹੋਰ ਵੀ ਸੂ ਸਕਦੀਆਂ ਨੇ। ਜਿਹੜੀ ਮਾਲ ਦੀ ਵੀਰੇ ਇਹਦੇ ਵਿੱਚ ਆਪਣੇ ਕੋਲ ਵੈਰਾਈਟੀ ਸਾਰੀ ਹੋਈ ਤਕਰੀਬਨ।
ਇਸ ਵਕਤ। ਠੀਕ ਹੈ,
ਜਿਹੜਾ ਰੇਟ ਆਪਣਾ ਯਾਨੀ ਸ਼ੁਰੂਆਤੀ ਰੇਟ ਪੰਜਾਹ ਹਜ਼ਾਰ ਆ, ਉਦੋਂ ਉੱਪਰ ਨੂੰ ਜਾਂਦਾ ਜਾਂਦਾ ਐਂਡ ਵਾਲਾ ਰੇਟ ਵੀਰੇ ਨੱਬੇ ਹਜ਼ਾਰ ਆ। ਨਾ ਸਾਡੇ ਕੋਲ ਸਾਰੀਆਂ ਪੰਜਾਹ ਵਾਲੀਆਂ, ਨਾ ਸਾਰੀਆਂ ਨੱਬੇ ਵਾਲੀਆਂ ਨੇ, ਸਾਰੇ ਯਾਨੀ ਮਿਕਸ ਹੁੰਦਾ ਰੇਟ। ਜਿਵੇਂ ਦੋ ਸੌ ਦੇ ਪੰਜਾਹ ਵਾਲੇ ਲਾ ਲਓ, ਉਦੋਂ ਉੱਪਰ ਵਾਲੇ ਦੋ ਸੌ ਦੇ ਲਾ ਲਓ ਵੀਰੇ।
ਠੀਕ ਹੈ
ਜਿਹੜੇ ਜ਼ਿਆਦੇ ਸੌਦੇ ਆ ਫਾਰਮ ਤੇ ਸੱਠ ਤੋਂ ਅੱਸੀ ਹਜ਼ਾਰ ਦੇ ਵਿੱਚ ਹੋਣਗੇ ਜੀ।
ਜਾਇਜ਼ ਗੱਲ।
ਬਾਕੀ ਆਪਾਂ ਕੱਲਾ ਕੱਲਾ ਤੋਰੀ ਜਾਂਦੇ ਆ, ਦੱਸੀ ਜਾਂਦੇ ਆ।
ਪਹਿਲਾ ਨੰਬਰ ਜਿਹੜੀ ਗਾਂ ਦੇਖਦੇ ਆਪਾਂ।
ਵੀਰੇ ਕੱਲ ਤਾਜੀ ਸੂਈ ਆ ਜੀ, ਇਹਦੇ ਥੱਲੇ ਜ਼ਿਆਦੇ ਧਾਰਾਂ ਨਹੀਂ, ਚੌਦਾਂ ਕਿਲੋ ਵੀਰੇ ਰੈਡੀ ਆ, ਚੌਦਾਂ ਕਿਲੋ ਰੈਡੀ ਆ।
ਠੀਕ ਹੈ, ਚੌਦਾਂ ਲੀਟਰ ਦੁੱਧ ਹੈਗਾ।
ਮਗਰ ਵੀ ਇਹਦੇ ਬੱਸੇ ਨੂੰ ਜਨਮ ਦਿੱਤਾਗਾ, ਭਾ ਸਿਰ ਮਿਲੀ ਆ ਤੇ ਭਾ ਸਿਰ ਦੇ ਦਿਆਂਗੇ, ਦੂਜਾ ਸੂਆਗਾ।
ਠੀਕ ਹੈ, ਠੀਕ ਹੈ,
ਪਰ ਬੈਠ ਜਿਹੜੇ ਹਿਸਾਬ ਨਾਲ ਵੀਰੇ ਅੱਖਰ ਵੀ ਚੰਗੇ ਆ, ਗੋਲ ਪਈ ਹੈਗੀ ਤੇ ਅਠਾਰਾਂ ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਪਾ ਜੂਗੀ।
ਠੀਕ ਹੈ।
ਬਾਕੀ ਇਹ ਗਰਮੀ ਵੀ ਵੀਰੇ ਘੱਟ ਮੰਨੂਗੀ, ਥੋੜਾ ਦੁੱਧ ਗਾੜਾ ਦੇਊਗੀ,
ਕ੍ਰਾਸ ਜਿਵੇਂ ਕਹਿੰਦੇ ਰਾਠੀ ਪੈਣ ਚ ਆ ਗਈ ਹਨਾ।
ਬਸ ਉਹ ਵੈਰਾਈਟੀ ਚ ਆ ਗਈ ਵੀਰੇ।
ਜਾਇਜ਼ ਗੱਲ ਆ। ਬਾਕੀ ਪਲੀ ਪੁਲੀ ਵੀ ਬਹੁਤ ਜ਼ਿਆਦੇ ਆ।
ਬਾਕੀ ਵੀਰੇ ਥਣ ਥੁਣ ਵਾਲਾ ਚੰਗਾ, ਘਰੂ ਚਵਾਈ ਵਾਲਾ ਥਣ ਹੈਗਾਗਾ ਤੇ ਰੇਟ ਵੀ ਜਾਇਜ਼ ਰਹਿ ਜਾਊਗਾ
ਠੀਕ ਹੈ। ਸੋ ਜਿੰਦ ਜਾਨ ਤੇ ਰਾਜੀ ਪਲੀ ਵੀ ਬਹੁਤ ਜ਼ਿਆਦੇ ਆ ਤੇ ਲੇਵੇ ਤੇ ਨਾੜਾ ਨੂੜਾ ਪੂਰੇ ਚੰਗੇ, ਥਣ ਹੱਥੀ ਚਵਾਈ ਵਾਲਾ, ਧਾਰਾ ਧੂਰਾ ਬਿਲਕੁਲ ਓਕੇ ਆ।
ਬਿਲਕੁਲ। ਓਕੇ ਵੀਰੇ, ਉਹ ਆਪਾਂ ਮਾੜਾ ਨਾਗ ਲੈਂਦੇ ਨਹੀਂ ਹੈਗੇ, ਕੁਦਰਤੀ ਫਾਰਮ ਤੇ ਆ ਜੇ ਉਹ ਵੱਖਰੀ ਗੱਲ ਹੁੰਦੀ ਆ।
ਠੀਕ ਹੈ,
ਤੇ ਕਿਉਂਕਿ ਕਿਸੇ ਵੀ ਵੀਰ ਨੇ ਆਉਣਾ ਵੀਰੇ ਆਪਦਾ, ਸਾਡਾ ਇੱਕ ਚੀਜ਼ ਹੋਰ ਆ ਵੀ ਬਾਹਰੋਂ ਵੀਰੇ ਆਪਦਾ ਕੱਲ ਨੂੰ ਤੁਸੀਂ ਇੱਕ ਦਿਨ ਆਪਦਾ ਬਾਹਰੋਂ ਰੇਟ ਲਾਜ਼ਮੀ ਪਤਾ ਕਰ ਲਓ।
ਠੀਕ ਹੈ,
ਸਾਡੇ ਫਾਰਮ ਤੇ ਆਵੋਗੇ ਵੀਰੇ, ਉਹ ਤਾਂ ਦੇਖੋ ਸਾਰੇ ਹੀ ਸਾਡੇ ਨੂੰ ਚੰਗੇ ਆਗੇ, ਸਾਰੇ ਸਾਡੇ ਨੂੰ ਜ਼ਿਆਦਾ ਸਮਝਦਾਰ ਆ।
ਠੀਕ ਹੈ,
ਪਰ ਵੀਰੇ ਸਾਡੀ ਵਪਾਰ 'ਚ ਤੀਜੀ ਪੀੜ੍ਹੀ, ਅਸੀਂ ਨਾਗ ਨੂੰ ਬਹੁਤ ਸੋਚ ਸਮਝ ਕੇ ਲੈਨੇ ਹੁੰਨੇ ਆ ਵੀ ਇਹ ਜਿਹੜਾ ਆਪਣਾ ਨਾਗ ਆਗਾ ਵੀ ਇਹ ਆਪਣਾ ਲਾਟ ਦੇ ਵਿੱਚ ਵੀਰੇ ਵਿਕ ਜੇ, ਵਿਕੂ ਉਹ ਜਿਹੜਾ ਸਾਫ ਹੋਊ ਤੇ ਮਾਰਕੀਟ ਨੂੰ ਦਸ ਤੋਂ ਪੰਦਰਾਂ ਹਜ਼ਾਰ ਰੇਟ ਘੱਟ ਹੋਊਗਾ।
ਜਾਇਜ਼ ਗੱਲ। ਠੀਕ ਹੈ,
ਘੱਟ ਵੀਰੇ ਇਸ ਕਰਕੇ ਹੋਊ, ਸਾਡੇ ਕੋਲੇ ਕੋਈ ਜਾਦੂ ਦੀ ਛੜੀ ਨੀ ਗੀ, ਕਿਉਂਕਿ ਅਸੀਂ ਮਹੀਨੇ ਦੀ ਤਿੰਨ ਸੌ ਗਾਂ ਵੇਚਣ ਵਾਲੇ ਬੰਦੇ ਆ।
ਜਾਇਜ਼ ਗੱਲ।
ਸਾਡਾ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਨਾਲ ਸਰ ਜਾਂਦਾ। ਬਾਕੀ ਇਹਨਾਂ ਦੇ ਸੁਰਖੀ ਪਾਊਡਰ ਵੀ ਘੱਟ ਲਾਉਣੇ ਆ ਤੇ ਹੋਰ ਖਰਚੇ ਵੀ ਘੱਟ ਪੈਂਦੇ ਆ। ਇਸ ਕਰਕੇ ਆਪਣੇ ਕੋਲ ਗਾਂ ਜਿਹੜੇ ਵੀਰ ਪੁਰਾਣੇ ਜੁੜੇ ਉਹਨਾਂ ਨੂੰ ਪਤਾ ਹੀ ਆ ਵੀਰੇ ਦਸ ਹਜ਼ਾਰ ਦਾ ਘੱਟੋ ਘੱਟ ਵੱਟਾ ਪੈਂਦਾਗਾ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਜਿਹੜਾ ਵੀਰ ਆਪਣੇ ਫਾਰਮ ਤੇ ਆਊ ਉਹ ਲਾਜ਼ਮੀ ਦੱਸੂਗਾ ਜੀ।
ਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਨੌ ਨਗਦ ਤੇਰਾਂ ਹਜ਼ਾਰ, ਨਗਦਾਂ ਜਾਂ ਨਗਦ ਵੇਚਦੇ ਫਰਕ ਪੈਂਦਾ।
ਬਿਲਕੁਲ ਵੀਰੇ, ਅਸੀਂ ਸਾਨੂੰ ਆਧਾਰ ਸਾਹਿਬ ਦਾ ਪਤਾ ਨਹੀਂ ਵੀ ਕਿਹਨੂੰ ਕਹਿੰਦੇ ਆ, ਨਾ ਆਧਾਰ ਲਿਆ ਨਾ ਆਧਾਰ ਵੇਚੀਏ, ਨਾ ਕਿਸੇ ਗਾਹਕ ਦੀ ਆਸ ਤੇ ਲਈਆਂ ਨੇ।
ਠੀਕ ਹੈ, ਨਗਦ ਹੀ ਲੈ। ਠੀਕ ਹੈ,
ਉਹਦੇ ਵਪਾਰ ਫੇਲ ਹੋ ਜੂ ਵੀ ਫਲਾਨੇ ਗਾਹਕ ਦੇ ਮਤਲਬ ਦੇ ਨਹੀਂ ਜੀ, ਇਸ ਤਾਂ ਆਪਦੇ ਘਰ ਦੀ ਖਾਤਰ ਲਈ ਆ। ਜਦੋਂ ਘਰ ਦੀ ਖਾਤਰ ਵੀਰੇ ਚੀਜ਼ ਖਰੀਦਾਂਗੇ ਉਹਨੂੰ ਆਪਾਂ ਨੂੰ ਸੌ ਵਾਰੀ ਸੋਚਾਂਗੇ, ਉਹ ਚੀਜ਼ ਫਿਰ ਵੀਰੇ ਪੰਜ ਮਿੰਟ 'ਚ ਵਿਕਦੀ ਆ।
ਜਾਇਜ਼ ਗੱਲ ਆ। ਕਿਉਂਕਿ ਜੇਬ ਚੋਂ ਨਗਦ ਲਾਉਣੇ ਆ ਆਪਾਂ ਨੱਬੇ ਵਾਲੀ ਅੱਸੀ ਦੀ ਭਾਲਦੇ ਆ, ਮੂਹਰਲਾ ਬੰਦਾ ਵੀ ਅੱਸੀ ਦੀ ਦਿੰਦਾ।
ਹਾਂਜੀ ਵੀਰੇ, ਜਦੋਂ ਆਧਾਰ ਮਿਲਦੀ ਅਗਲਾ ਪਹਿਲਾਂ ਦੇਖਦਾ ਆਧਾਰ ਨੂੰ ਭਾਈ, ਉਹ ਚੀਜ਼ ਦਾ ਵੀਰੇ ਕੋਈ ਫਾਇਦਾ ਨਹੀਂ। ਆਧਾਰ ਸਾਹਿਬ ਤਾਂ ਸਾਨੂੰ ਪਤਾ ਨਹੀਂਗਾ ਵੀਰੇ, ਆਧਾਰ ਸਾਹਿਬ ਦੇ ਵਿੱਚ ਬੰਦਾ ਥੋੜਾ ਚਿਰ ਹੀ ਚੱਲਦਾ ਕਿ ਸਾਡੇ ਕਹਿਣ ਦੀਆਂ ਗੱਲਾਂ ਨਹੀਂ ਗੀਆਂ, ਇਹ ਥੋੜਾ ਚਿਰ ਹੀ ਚੱਲਦੇ ਹੁੰਦੇ
ਠੀਕ ਜੀ, ਠੀਕ ਹੈ। ਪਰ ਆਪਾਂ ਮਤਲਬ ਇਹ ਵੀ ਭਾਅ ਸਿਰ ਲਿਆਂਦੀ ਆ, ਭਾਅ ਸਿਰ ਦੇ ਦਿਓ।
ਵੀਰੇ। ਸਿਆਣੇ ਦੀ ਕਹਾਵਤ ਆ, ਭਾਅ ਸਿਰ ਪਾਥੀਆਂ ਵਿਕਦੀਆਂ, ਬੇਭਾ ਤਾਂ ਸਿਉਣਾ ਨਹੀਂ ਵਿਕਦਾ ਜੀ।
ਜਾਇਜ਼ ਗੱਲ ਆ।
ਹਾਂਜੀ ਤੋੜ ਦਿਓ।
ਸੋ ਵੀਰੋ ਨਗਦਾਂ ਨੂੰ ਵੀਰ ਕਹਿੰਦਾ ਮਾਲਕ ਦੀ ਤਾਂ ਬਹੁਤ ਵਧੀਆ ਗੱਲ ਆ ਇਹ, ਤੇ ਨਗਦ ਲੈਣਾ ਦਾ ਪਸ਼ੂ ਦੋ ਪੈਸੇ ਸਸਤਾ ਮਿਲ ਜਾਂਦਾ ਆਪਾਂ ਨੂੰ। ਸੋ ਕਾਲੇ ਰੰਗ ਦਾ ਸੱਪ ਦਿਖਾਈ ਜਾਂਦਾ ਤੁਹਾਨੂੰ ਇੱਕ ਤਰ੍ਹਾਂ ਦਾ ਆਪਾਂ। ਇਹ ਗੱਭਣ ਆ ਜੀ।
ਨਹੀਂ ਵੀਰੇ, ਇਹਨੇ ਅੱਜ ਸਵੇਰ ਬੱਚਾ ਧਰਤਾ ਜੀ, ਸਵੇਰ ਬੱਚਾ ਧਰਤਾਗਾ ਤੇ ਇਹਦੀ ਸਵੇਰ ਇੱਕ ਟਾਈਮ ਹੀ ਚਵਾਈ ਹੋਈ ਆ, ਜਾਨੀ ਸਵੇਰ ਇਹਨੇ ਸਾਢੇ ਛੇ ਕਿਲੋ ਵੀਰੇ ਐੜਾ ਗੈੜ ਜਾਨੀ ਆਪਣੀ ਬੌਲੀ ਕੱਢੀ ਆ।
ਠੀਕ ਹੈ, ਠੀਕ ਹੈ,
ਤੇ ਦੁੱਧ ਇਹ ਵੀ ਕੋਈ ਉਹ ਸਤਾਰਾਂ ਅਠਾਰਾਂ ਕਿਲੋ ਦੇ ਘਰਾਂ 'ਚ ਦੇ ਦੂ, ਐਵੇਂ ਬਾਈ ਕਿਲੋ ਕਹਿ ਦਈਏ ਤੇਈ, ਉਹਦਾ ਕੋਈ ਫਾਇਦਾ ਨਹੀਂ ਗੱਪ ਮਾਰਨ ਦਾ।
ਸਤਾਰਾਂ ਅਠਾਰਾਂ ਤੇ ਚੱਲੂਗੀ।
ਬੜੀ ਆਰਾਮਦਾਰੀ ਨਾਲ, ਇੰਨਾ ਬੜੀ ਆਰਾਮਦਾਰੀ ਨਾਲ ਦੇ ਦੂਗੀ, ਕਿਉਂਕਿ ਦੁੱਧ ਵੀਰੇ ਤਾਂ ਹੁੰਦਾਗਾ ਵੀ ਗਾਹਕ ਨੂੰ ਕਿਲੋ ਘੱਟ ਕਹਿ ਦਾਂਗੇ ਦੁਬਾਰੇ ਫੇਰ ਆਉਣਾ ਹੁੰਦਾਗਾ।
ਜਾਇਜ਼ ਗੱਲ ਆ,
ਹਾਂ, ਨਾ ਤਾਂ ਆਪਾਂ ਜ਼ਿੰਦਗੀ 'ਚ ਪਹਿਲਾਂ ਲਾਟ ਕੱਢਦੇ ਆ ਵੀਰੇ, ਨਾ ਇਹ ਆਖਰੀ ਕੱਢਦੇ ਆ।
ਚੱਲੀ ਜਾਣਾ ਸਿਸਟਮ।
ਲੰਮਾ ਸਮਾਂ ਚੱਲਣਾ ਵੀਰ ਜੀ।
ਅੱਗੇ ਤੀਜੇ ਨੰਬਰ ਤੇ ਆ ਗਈ ਐਰ ਸ਼ਹਿਰ ਦੇ ਅੰਗ ਜੇ ਹਨਾ।
ਇਹ ਵੀਰੇ ਐਰ ਸਰ ਦੇ ਅੰਗ 'ਚ ਆ ਗਈ, ਭਾ ਸਿਰ ਮਿਲ ਗਈ ਤਾਂ ਕਰਕੇ ਕੱਚੀ ਲਈ ਆ।
ਇਹ ਵੀਰੇ ਖੁੱਲੀ ਆਈ ਆ ਫਾਰਮ ਚੋਂ, ਯਾਨੀ ਬੰਦਿਆਂ ਮਿੰਨੀ ਫਾਰਮ ਸੀਗਾ, ਕੋਈ ਵੱਡੇ ਫਾਰਮ ਚੋਂ ਨਹੀਂ ਆਈਗੀ।
ਠੀਕ ਹੈ, ਜਾਇਜ਼ ਗੱਲ। ਠੀਕ ਹੈ,
ਤੇ ਕੱਚੀ ਵੀਰੇ ਹੈਗੀ ਬਾਰਾਂ ਦਿਨ ਦੀ, ਬਾਰਾਂ ਦਿਨ ਦੀ ਕੱਚੀ ਆ, ਗਰਮੀਆਂ ਦੀ ਫਰਿੱਜ ਆ ਗਈ।
ਬਾਰਾਂ ਦਿਨ ਦੀ ਕੱਚੀ ਹੈ। ਠੀਕ ਹੈ,
ਭਾਅ ਸਿਰ ਆਪਣੇ ਕੋਲੇ ਆਈ ਆ, ਭਾਅ ਸਿਰ ਦੇ ਦਿਆਂਗੇ।
ਠੀਕ ਹੈ,
ਜਿਵੇਂ ਸਿਆਣੇ ਕਹਿੰਦੇ ਆ ਵੀਰੇ, ਜੌਹਰੀ ਨੂੰ ਪਤਾ ਹੁੰਦਾ ਹੀਰਿਆਂ ਦੇ ਮੁੱਲ ਦਾ, ਇਹਨੂੰ ਕੋਈ ਜੌਹਰੀ ਵੀਰਾ ਆ ਗਿਆ ਉਹ ਇਹਨੂੰ ਛੱਡੂਗਾ ਨਹੀਂ, ਕੱਚੀ ਵੀ ਲੈ ਜਾਊਗਾ।
ਜਾਇਜ਼ ਗੱਲ ਆ। ਕਿੰਨਾ ਦੁੱਧ ਮੰਨ ਕੇ ਚੱਲੇ?
ਵੀਰੇ ਦੁੱਧ ਇਹ ਪਾਊਗੀ ਬਾਈ ਤੋਂ ਤੇਈ ਕਿਲੋ, ਗੋਲ ਪਈ ਆ।
ਵੀਹ ਦੀ
ਦੇਖੋ ਮੇਰੇ ਕਹਿਣ ਦੀ ਗੱਲ ਨਹੀਂ, ਦੱਸੂਗੀ ਮੈਂ ਦੇਊਂ ਇਹਨਾਂ ਦੁੱਧ।
ਮਿਲਕ ਮੈਨੂੰ ਬਹੁਤ ਮੋਟੀ ਜਾਂਦੀ ਹੈ ਨਾ।
ਹਾਂ ਚੰਗੀ ਆ ਵੀਰੇ, ਅੱਖਰ ਸਾਰੇ ਚੰਗੇ ਆ, ਗੋਲ ਆ, ਬਾਕੀ ਲਹੂ ਨੇ ਦੁੱਧ ਦੇਣਾ ਵੀਰ ਜੀ।
ਅੱਗੇ ਆ ਗਈ ਨਾਲ ਖੜੀ ਇਹਦੇ।
ਇਹ ਨਾਲ ਖੜੀ ਵੀਰੇ ਕੱਲ ਸਾਮੀ ਸੂਈ ਆ, ਕੱਲ ਸਾਮੀ ਸੂਈ ਆ, ਇਹਨੇ ਵੀ ਬੱਸੇ ਨੂੰ ਜਨਮ ਦਿੱਤਾ ਹੈਗਾ।
ਠੀਕ ਹੈ,
ਤੋਰ ਦਿਓ ਵੀਰ ਜੀ, ਸਾਮੀ ਸੂਈ ਆ, ਪਰ ਇਹਦਾ ਵੀਰੇ ਪਲੂਣ ਦਾ ਬਾਈ ਤੋਂ ਤੇਈ ਕਿਲੋ ਪਾਇਆ ਵਾ।
ਠੀਕ ਹੈ, ਠੀਕ ਹੈ,
ਤੇ ਇਹ ਅਸੀਂ ਵੀਰੇ ਫਾਰਮ ਤੇ ਵੀ ਅਸੀਂ ਇਹਦਾ ਦੁੱਧ ਵੱਧ ਚਵਾ ਦਿਆਂਗੇ ਇਹਦਾ।
ਸਾਹੀਵਾਲ ਚ ਆ ਗਈ ਹੈ ਨਾ।
ਸਾਹੀਵਾਲ ਚ ਕ੍ਰਾਸ ਆ ਗਈ, ਠੰਡੀ ਸੀਲ ਬੜੀ ਆ ਵੀਰੇ, ਚੋਣ ਬੜਾ ਚੰਗਾ ਗਾ।
ਠੀਕ ਹੈ,
ਜਿਵੇਂ ਮੇਰਾ ਵਿਚਾਰਾ ਪ੍ਰਦੇਸੀ ਬੰਦਾ ਚੋਂਦਾ, ਉਹਦਾ ਦੁੱਧ ਤੇ ਝੱਗ ਵੀ ਨਹੀਂ ਹੁੰਦੀਗੀ।
ਜਾਇਜ਼ ਗੱਲ ਆ,
ਜਿਵੇਂ ਆਪਾਂ ਦੁੱਧ ਗਾੜਾ ਹੁੰਦਾ ਉੱਤੇ ਸਿੱਧੀਆਂ ਨਹੀਂ ਆ ਜਾਂਦੀਆਂ ਗੀਆਂ ਮੱਖਣੀ ਦੀਆਂ, ਉਵੇਂ ਬਣ ਜਾਂਦੀ ਆ।
ਜਾਇਜ਼ ਗੱਲ ਆ। ਜੈ ਮੱਝ ਹੀ ਇੱਕ ਤਰ੍ਹਾਂ ਦੀ।
ਬਹੁਤ ਦੁੱਧ ਗਾੜਾ ਵੀਰੇ ਦਾ, ਠੰਡੀ ਸੀਲ ਦਾ ਵੀਰੇ ਕੋਈ ਅੰਤ ਨਹੀਂ।
ਲੈ ਚੱਲੋ।
ਆਪਾਂ ਬੱਚਾ ਵੀਡੀਓ ਲੰਮੀ ਬਣ ਨਹੀਂ, ਬੱਚਾ ਲਾ ਕੇ ਦਿਖਾਉਣ ਦੇ।
ਠੀਕ ਹੈ,
ਤੇ ਬਾਕੀ ਕੋਈ ਗੱਲ ਨਹੀਂ, ਵੀਰ ਜਿਹੜਾ ਆਊਗਾ ਤਾਂ ਤਸੱਲੀ ਕਰਕੇ ਲੈ ਜਾਊਗਾ ਜੀ।
ਸੂਈ ਸਵਾਈ ਆ।
ਹਾਂਜੀ, ਬਾਕੀ ਮੇਨ ਗੱਲ ਵੀਰੇ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਉੱਪਰ ਸੱਤ ਪਈ, ਥੱਲੇ ਗੱਦਾ ਲੱਗਿਆ ਹੋਊਗਾ।
ਠੀਕ ਹੈ, ਜਾਇਜ਼ ਗੱਲ ਆ,
ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵੈ ਮਸ਼ੀਨਾਂ, credit card, debit card, Google Pay ਰਾ ਵਗੈਰਾ ਸਾਰੇ ਤਰ੍ਹਾਂ ਦੀ ਵੀਰੇ ਆਪਣੇ ਕੋਲ ਪੇਮੈਂਟ ਚੱਕੀ ਜਾਂਦੀ ਆ। ਕਿਸੇ ਗੱਲ ਤੋਂ ਘਬਰਾਉਣ ਦੀ ਲੋੜ ਨਹੀਂ ਹੈਗੀ। ਕੱਲ ਨੂੰ ਐਤਵਾਰ ਆਗਾ ਤਾਂ ਵੀ ਸੋਮਵਾਰ ਨੂੰ ਵੀਰ ਬੇਚਿੰਤ ਹੋ ਕੇ ਆਉਣ, ਸਾਡੇ ਨਾਲ ਸਾਈ ਲਾ ਸਕਦੇ ਵੀਰੇ, ਪੇਮੈਂਟ ਹਰ ਤਰ੍ਹਾਂ ਦੀ ਹੋ ਜਾਊਗੀ। ਤੇ ਨਹੀਂ ਫਿਰ ਆਪਣੀ ਬੈਂਕ ਚੋਂ ਟ੍ਰਾਂਸਫਰ ਕਰਾ ਦੇ, ਉਦੋਂ ਬਾਅਦ ਚੋਂ ਆਪਾਂ ਗਾਂ ਭੇਜ ਦੇਣੇ ਆ।
ਜਾਇਜ਼ ਗੱਲ ਆ।
ਹਾਂਜੀ
ਤੇ ਅੱਗੇ ਜਿਹੜੀ ਨਾਲ ਦੇਖੀ ਜਾਂਦੇ ਆ
ਵੀਰੇ, ਪਲੂਣ ਬੱਸੀ ਆ, ਮੂੰਹੋਂ ਚਾਰ ਦੰਦ ਆ।
ਮੂੰਹ
ਸਾਡੀ ਵੀਡੀਓ ਚੱਲਦੀ ਚ ਕੋਈ ਵੀ ਬੰਦਾ ਸਕਰੀਨਸ਼ਾਟ ਲੈ ਸਕਦਾ, ਸਾਨੂੰ ਆ ਕੇ ਦੱਸ ਸਕਦਾਗਾ। ਜੇ ਚਾਰ ਕਹਿਤੀ ਚਾਰ ਹੀ ਨਿਕਲੂਗੀ ਜੀ।
ਜੇ ਦੇਖੇ ਹੋਏ ਦੰਦ ਆਪਣੇ,
ਹਾਂ, ਜਿੰਨੀ ਗੱਲ ਕਹਾਂਗੇ ਵੀਰੇ ਉਨੀ ਨਿਕਲੂਗੀ, ਫਾਲਤੂ ਗੱਲ ਆਪਾਂ ਕਰਦੇ ਨਹੀਂ ਹੈਗੇਗੇ।
ਜਾਇਜ਼ ਗੱਲ ਆ।
ਹਾਂ ਜੀ, ਦੁੱਧ ਵੀਰੇ ਇਹਦੀ ਬਰੀਡ ਨੇ ਪਾਉਣਾ, ਦੁੱਧ ਇਹ ਵੀ ਬਾਈ ਤੋਂ ਤੇਈ ਕਿਲੋ ਪਾਊਗੀ ਗਰਮੀ ਦੇ ਹਿਸਾਬ ਨਾਲ।
ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਜੇ ਸਿਆਲ ਚ ਸੂੰਦੀ ਵੀਰੇ ਸਤਾਈ ਅਠਾਈ ਕਿਲੋ ਵਾਲੀ ਬੱਸੀ ਸੀ, ਗੋਲ ਅੱਖਰ ਚੰਗੇ ਆ।
ਬਾਈ ਤੇਈ ਕਿਲੋ ਦੁੱਧ ਵਾਲੀ ਬੈੜ ਹੈਗੀ ਆ।
ਹਾਂਜੀ, ਬਾਕੀ ਵੀਰੇ ਇੱਥੋਂ ਲੈ ਕੇ ਆ ਇੰਨੀਆਂ ਸਾਰੀਆਂ ਬੜਾਂ ਦਾ ਬਾਇਓਡਾਟਾ ਪਤਾ ਹੈਗਾ, ਜਿਹੜੀਆਂ ਖੁਰਨੀ ਤੇ ਖੜੀਆਂ ਇਹਨਾਂ ਦੇ ਬਾਇਓਡਾਟੇ ਦਾ ਪਤਾ ਹੈਗਾ।
ਬਾਕੀ ਪਿੱਠ ਪੁੜੇ ਦੀ ਬਣਤਰ। ਠੀਕ ਹੈ,
ਲਿਖਤੀ ਰੂਪ ਦੇ ਵਿੱਚ ਮਿਲਿਆ, ਲਿਖਤੀ ਰੂਪ ਦੇ ਵਿੱਚ ਦੇਵਾਂਗੇ ਜੀ।
ਠੀਕ ਹੈ। ਅੱਗੇ ਜਿਹੜੀ ਨਾਲ ਖੜੀ ਹੈ ਵੱਛੀ।
ਹਾਂਜੀ, ਜਿਹੜੀ ਨਾਲ ਖੜੀ ਆ ਵੀਰੇ ਬੱਸੀ ਹੈ ਤਾਂ ਇਹ ਵੀ ਜਾਣੀ ਪਲੂਣ ਸੂੰਦੀ ਆ, ਤੇ ਪਰ ਅਸੀਂ ਵੀ ਦੂਜਾ ਮੰਨ ਕੇ ਲਈ ਆ, ਚਾਹੇ ਕੋਈ ਵੀਰ ਵੀ ਦੂਜਾ ਮੰਨ ਕੇ ਲੈ ਲੇ।
ਠੀਕ ਹੈ,
ਥੋੜੀ ਜਿਹੀ ਬੇਟੈਲੀ ਆਈ ਆ, ਗਰੀਬ ਘਰੋਂ ਲਈ ਹੈਗੀ, ਤੇ ਆਪਾਂ ਵੀ ਭਾਅ ਸਿਰ ਮਿਲੀ ਆ, ਭਾਅ ਸਿਰ ਹੀ ਦੇ ਦੇ, ਕੱਚੀ ਆ ਦਸ ਦਿਨ ਦੀ ਕਰਮ ਵਾਲੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਸਾਂਭੀ ਠੀਕ ਸੀਗੀ ਵੀਰੇ, ਥੋੜੀ ਜਾਣੀ ਚਲੋ ਜਾਣੀ ਗਰੀਬ ਬੰਦਾ ਫਿਰ ਉਹਨਾਂ ਵੀਰੇ ਨਹੀਂ ਰਾਸ਼ਨ ਪੈਂਦਾਗਾ ਹਨਾ।
ਉੱਪਰ ਸਾਂਭੀ ਬੰਦੇ ਦੇ ਵਧੀਆ ਸੀਗੀ ਹਨਾ, ਥੋੜੇ ਪੱਕੇ ਥਾਂ ਤੋਂ ਆਈ ਵੀ ਹਨਾ।
ਹਾਂ, ਪੱਕ ਜਮਾ ਪੱਕੇ ਥਾਂ ਤੋਂ ਵੀਰੇ ਉੱਥੋਂ ਖੋਲੀ ਆ, ਗੋਹਾ ਮਣ ਮਣ ਜੰਮਿਆ ਸੀ ਸਾਡੇ ਕੋਲੇ, ਪੰਜ ਦਿਨ ਖੜ ਗਈ ਵੀਰੇ, ਆਡੀ ਦਿਸੂਗੀ।
ਜਾਇਜ਼ ਗੱਲ ਆ,
ਹਾਂ, ਇਹਨੂੰ ਕਿਉਂਕਿ ਪਾਊਡਰ ਦੀ ਘਾਟ ਆ, ਜਿਹੜੀ ਗਊ ਮਾਤਾ ਕਿਸੇ ਨੇ ਵੀ ਸਾਂਭਣੀ ਆ, ਦਾਣਾ ਦੋ ਕਿਲੋ ਵੀਰ ਘੱਟ ਪਾ ਦੇ, ਕੈਲਸ਼ੀਅਮ ਤੇ ਪਾਊਡਰ ਵੀਰੇ ਨੂੰ ਬੰਦ ਨਹੀਂ ਕਰਨਾ ਚਾਹੀਦਾ।
ਜਾਇਜ਼ ਗੱਲ ਆ।
ਹਾਂ, ਬਾਕੀ ਹੋਰ ਵੀ ਗਰਮੀ ਵਾਲੀਆਂ ਵੈਰਾਈਟੀਆਂ ਆਉਂਦੀਆਂ ਨੇ। ਬਾਕੀ ਵੀਰੇ ਸਾਰੇ ਵੀਰ ਸਿਆਣੇ ਨੇ, ਬਾਕੀ ਡਾਕਟਰ ਵੀਰਾਂ ਨੂੰ ਵੀ ਬੇਨਤੀ ਕਰਦੇ ਆ, ਉਹ ਵੀ ਆਪਣੇ ਕਿਸਾਨ ਵੀਰਾਂ ਨੂੰ ਮਾੜਾ ਮੋਟਾ ਵੀਰੇ ਜਾਗਰੂਕ ਕਰਨ, ਦੱਸਣ, ਫੇਰ ਹੀ ਗਾਹਾਂ ਵੀਰੇ ਆਪਾਂ ਨੂੰ ਆਪਣੀ ਜਿਹੜੀ ਸਿੱਖਿਆ ਦੇ ਵਿੱਚ ਰੂਟ ਲੈਵਲ ਦੇ ਵਿੱਚ ਵਾਧਾ ਹੋਊਗਾ ਜੀ।
ਬਾਕੀ ਪਸ਼ੂ ਤਿਆਰ ਹੋਣ। ਅੱਗੇ ਇਹਦੇ ਨਾਲ ਵੱਛੀ ਦੇਣੀ ਆ ਜੀ।
ਤੋਰੋ ਵੀਰ ਜੀ ਇਹ।
ਠੀਕ ਹੈ,
ਵੀਰੇ ਇਹ ਦੂਜਾ ਸੂਆ ਸੂੰਦੀ ਆ, ਇਹ ਤਕਰੀਬਨ ਜਾਣੀ ਦੀ ਜਿਹੜਾ ਹਜੇ ਵੀ ਇੱਕ ਹਫ਼ਤਾ ਲੈ ਜੂ ਕਰਮ ਵਾਲੀ।
ਠੀਕ ਹੈ। ਇੱਕ ਹਫ਼ਤਾ ਬਾਕੀ, ਸੂਆ ਸੂੰਦੀ ਆ ਦੂਜਾ।
ਹਾਂਜੀ, ਦੂਜਾ ਸੂਆ ਸੂੰਦੀ ਆ ਤੇ ਉੱਪਰ ਦੀ ਵੀਰੇ ਇੱਕ ਦੋ ਦਿਨ ਲੈ ਸਕਦੀ ਆ ਤੇ ਡਲੇ ਵਰਗੀ ਪਈ ਆ, ਦੁੱਧ ਚੰਗਾ ਪਾ ਜੂਗੀ ਜੀ।
ਜਾਇਜ਼ ਗੱਲ ਆ।
ਹਾਂਜੀ
ਤੇ ਰਾਜੀ ਸਮੀ ਪੜੀ ਵੀ ਕੋਈ ਕਸਰ ਹੈ ਹੀ ਨਹੀਂ ਹੈ ਜਾਣਾ।
ਵੀਰੇ, ਕੋਈ ਕਸਰ ਨਹੀਂ ਹੈਗੀ। ਇਹਦੇ ਜਿਹੜਾ ਲੱਗਿਆ ਵਾ ਸੀਮਨ, ਉਹਦਾ ਆਪਾਂ ਬਾਇਓਡਾਟਾ ਸਾਰਾ ਦੇ ਦਿਆਂਗੇ ਜੀ।
ਤੇ ਥਣ ਹਾਥੀ ਚਵਾਈ ਵਾਲਾ ਜਾਵਾਂ।
ਵੀਰੇ ਹੱਥੀ ਚਵਾਈ ਵਾਲਾ ਥਣ ਦੇ ਬਾਰੇ ਤਾਂ ਵੀਰੇ ਸਾਨੂੰ ਕੋਈ ਵੀ ਕਹਿ ਨਹੀਂ ਸਕਦਾ। ਬੰਦਾ ਆ ਕੇ ਜਿਹੜਾ ਕੋਈ ਵੀ ਸਿਆਣਾ ਬਜ਼ੁਰਗ ਆਉਂਦਾ ਹੈਗਾ, ਸਾਡੇ ਪਿਤਾ ਸਮਾਨ, ਉਹ ਵੀਰੇ ਦੋ ਘੜੀਆਂ ਖੜ ਕੇ ਦੇਖਦੇ ਜਿਹਨੂੰ ਇਹਨਾਂ ਬਾਰੇ ਹੈਗਾ ਗਿਆਨ ਵੀ ਠੀਕ ਆ ਬੰਦੇ ਚੋਣ ਜਿਹੜੀ ਕਰਦੇ ਆ ਗਊ ਮਾਤਾ ਦੀ ਚੰਗੀ ਕਰਦੇ ਆ ਵੀਰੇ, ਐਵੇਂ ਆਪਾਂ ਦੜਾ ਲਿਆ ਕੇ ਬੰਨ ਲਈ ਉਹਦਾ ਕੀ ਫਾਇਦਾ ਹੁੰਦਾ ਗਾ।
ਠੀਕ ਹੈ, ਜਾਇਜ਼ ਗੱਲ ਆ, ਜਾਇਜ਼ ਗੱਲ ਆ।
ਹਾਂਜੀ ਵੀਰੇ, ਇਹ ਵੀ ਦੂਜਾ ਸੂਆ ਸੂੰਦੀ ਆ, ਇਹਦਾ ਯਕੀਨ ਤਾਂ ਕੋਈ ਬੰਦਾ ਮੰਨ ਲੈਂਦਾ ਵੀਰੇ, ਪਲੂਣ ਦਾ ਅਠਾਈ ਕਿਲੋ ਦਾ ਰਿਕਾਰਡ ਆ ਵੀਰ ਜੀ।
ਅੱਗੇ ਨਾਲ ਵੱਛੀ ਦੇਣੀ ਆ ਜਿਹੜੀ ਭਲੂਣ ਦਾ ਇਹਦਾ, ਕਿਉਂਕਿ ਜੇ
ਹਾਂਜੀ, ਕਿਉਂਕਿ ਇਹਦੀ ਬਰੀਡ ਵੀਰੇ ਬਹੁਤ ਚੰਗੀ ਹੈਗੀ ਤੇ ਦੁੱਧ ਜਾਨੀ ਸੋਹਣਾ ਪਾ ਜੂਗੀ ਵੀਰੇ, ਦੁੱਧ ਬਰੀਡ ਨੇ ਦੇਣਾ ਹੁੰਦਾ। ਦੇਖ ਸਕਦੇ ਹੋ ਲੇਵਾ ਚਾਰ ਸਪੇਰੋਂ ਪੱਧਰ ਪਿਆ ਗਿਆ ਵੀਰੇ, ਬਾਕੀ ਅੱਖਰ ਬੜੇ ਚੰਗੇ ਆ ਜੀ।
ਪੂਰੀ ਸਮੀ ਪੜੀ ਵੀ ਜਿੰਦ ਜਾਨ ਬਹੁਤ ਆ ਹਨਾ, ਜਿੰਦ ਜਾਨ।
ਹਾਂਜੀ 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 ਵੀਰੇ, ਬਾਕੀ ਜਿਹੜੇ ਵੀਰ ਨੇ ਲਿਜਾਣੀ ਆ ਵੀਰੇ ਪੱਚੀ ਕਿਲੋ ਮੰਨ ਕੇ ਲੈ ਜੇ, ਇੰਨਾ ਬੜੀ ਆਰਾਮਦਾਰੀ ਨਾਲ ਪਾਜੂ ਗਰਮੀ ਦੇ ਹਿਸਾਬ ਨਾਲ।
ਜਾਇਜ਼ ਗੱਲ ਆ।
ਹਾਂਜੀ, ਪੱਚੀ ਮੰਨ ਕੇ ਹੀ ਲਵੇ, ਕਿਉਂ ਦੋ ਚਾਰ ਕਿਲੋ ਵੀਰੇ ਘੱਟ ਮੰਨ ਕੇ, ਥੋੜੀ ਗਰਮੀ ਆ ਵੀਰੇ ਆ, ਕਿਉਂ ਗਰਮੀ ਦੇ ਵਿੱਚ ਜੇ ਤਾਂ ਆਪਾਂ ਵੈਰਾਈਟੀ ਪਾਉਣੇ ਆ ਵੀਰੇ ਫੇਰ ਤਾਂ ਇਹਨਾਂ ਨੂੰ ਕੋਈ ਪਰਵਾਹ ਨਹੀਂ ਗੀ, ਕਿਉਂਕਿ ਵਿੱਚ ਹੁਣ ਜਿਹੜੇ ਆਪਣੇ ਵੀਰ ਜਿਹੜੇ ਨਵੇਂ ਕਾਏ ਕਿੱਤੇ ਦੇ ਵਿੱਚ ਆ ਰਹੇ ਆ, ਉਹਨਾਂ ਨੂੰ ਹੌਲੀ ਹੌਲੀ ਜੇ ਆਪਾਂ ਕਹੀਏ ਅਸੀਂ ਵੀ ਸਿੱਖ ਕੇ ਆਏ ਸੀਗੇ, ਇਹ ਨਹੀਂ ਹੁੰਦਾ, ਇਹ ਆਪਾਂ ਸਮਾਜ ਚੋਂ ਹੀ ਸਿੱਖਦੇ ਆ।
ਪੱਚੀ ਮੰਨ ਕੇ ਹੀ ਲਵੇ ਐਤਕੀ। ਜਾਇਜ਼ ਗੱਲ ਆ। ਤੇ ਅੱਗੇ ਜਿਹੜੀ ਦੇਖੀ ਨਾ ਨੰਗੇ ਲੇਵੇ ਦੀ ਆਪਾਂ।
ਵੱਡੇ ਵੀਰੇ ਵੈਰਾਈਟੀ ਆ ਜੀ, ਇਹ ਸੂਆ ਤਾਂ ਦੂਜਾ ਹੀ ਸੂੰਦੀ ਆ ਵੀਰ, ਚਾਹੇ ਤੀਜਾ ਕਹਿ ਲੈਣ ਤੇ ਵੀਰੇ ਹੋ ਸਕਦਾ ਬੱਚਾ ਜਾਨੀ ਸੋਮਵਾਰ ਨੂੰ ਧਰਦੇ ਕਰਮ ਵਾਲੀ, ਪਰ ਇਹ ਜਿਵੇਂ ਆਪਣਾ ਊਸਾ ਝੋਨਾ ਵੀਰੇ ਮੜਾ ਮੜਾ ਪੱਕਦਾਗਾ ਨਾ, ਇਹ ਇੱਥੇ ਵੀਰੇ ਜਾਨੀ ਦੀ ਅਸੀਂ ਵੀ ਸਵਾਹ ਚੱਕੀ ਫਿਰਦੇ ਤਿੰਨ ਦਿਨ ਦੀ ਇਹਦੇ ਮਗਰ, ਨਾਲੇ ਕਾਰੀਗਰ ਬੰਦੇ ਆ।
ਠੀਕ ਹੈ, ਠੀਕ ਹੈ, ਜਾਇਜ਼ ਗੱਲ ਆ, ਜਾਇਜ਼ ਗੱਲ ਆ। ਵੀ ਸੂਗੀ ਸੂੰਦੀ ਨਹੀਂ ਬਈ।
ਹਾਂ, ਪਰ ਹਜੇ ਵੀ ਇਹਦਾ ਕੋਈ ਜਾਨੀ ਬਾਈ ਢਾਈ ਨਹੀਂ ਹੈਗੀ ਵੀਰੇ।
ਨਾੜਾ ਨੂੜਾ ਬਹੁਤ ਭੈੜੀਆਂ ਨਾ,
ਜਿਹੜਾ ਵੀਰ ਲੈ ਗਿਆ ਦੋ ਤਿੰਨ ਸਾਂਭਣ ਦੀ ਲੋੜ ਨਹੀਂਗੀ। ਇਹ ਬੰਦਾ ਜਿਹੜਾ ਮੇਰੇ ਕੋਲ ਲੈ ਗਿਆ, ਉਹ ਬੰਦਾ ਬੈਠ ਦੀ ਸੱਥ 'ਚ ਗੱਲ ਕਰੂਗਾ।
ਤੇ ਨਾੜ ਨੂੜਾ ਬਹੁਤ ਚੰਗੀਆਂ ਹਵਾਨੇ ਦੇ ਹਨਾ।
ਹਾਂਜੀ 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 ਵੀਰੇ, ਤੁਸੀਂ ਨਾੜਾਂ ਚਾਰ ਸਪੇਰੋ ਦੇਖਦੇ ਹੋ, ਠੰਡੀ ਸੀਲ ਬੜੀ ਆ ਵੀਰੇ।
ਠੀਕ ਹੈ।
ਤੇ ਇਹੋ ਜੀ ਗਊ ਮਾਤਾ ਵੀਰੇ ਜਦੋਂ ਫਾਰਮ 'ਚ ਲੱਗ ਜਾਂਦੀ ਆ, ਸ਼ੁਰੂਆਤੀ 'ਚ ਬੰਦਾ ਇਹੋ ਜੀ ਬੈੜ ਲੈ ਲੈਂਦਾ, ਫਿਰ ਉਹ ਵੀਰੇ ਰੱਜ ਜਾਂਦਾਗਾ, ਫਿਰ ਉਹ ਕਿੱਤੇ ਨੂੰ ਭੁੱਲਦਾ ਨਹੀਂ। ਜੇ ਆਪਾਂ ਸ਼ੁਰੂ 'ਚ ਮਾੜੀ ਬੈੜ ਲੈ ਲਈਏ ਨਾ, ਫਿਰ ਉੱਥੇ ਦੰਦ ਖੱਟੇ ਹੋ ਜਾਂਦੇ ਆ
ਦੁੱਧ ਕਿੰਨਾ ਦੇ ਦੂਗੀ ਇਹ?
ਵੀਰੇ। ਦੁੱਧ ਇਹ ਜਾਣੀ ਹੈ ਤਾਂ ਤੀਹ ਤੋਂ ਪਲੱਸ ਵਾਲੀ ਆ, ਪਰ ਕਿਸੇ ਵੀਰ ਨੇ ਲੈਣਾ ਅਠਾਈ ਕਿਲੋ ਮੰਨ ਕੇ ਲੈ ਲੈ, ਬੜੀ ਆਰਾਮਦਾਰੀ ਨਾਲ ਕੱਢੂ, ਇਹਦੇ ਵਿੱਚ ਇੱਕ ਪੈਸੇ ਵਾਲਾ ਝੂਠ ਵੀ ਨਹੀਂ ਹੋਣਾਗਾ, ਪਲੱਸ ਕਰੂਗੀ ਵੀਰੇ ਤੂੰ ਵੀਰੇ।
ਠੀਕ ਹੈ, ਠੀਕ ਹੈ। ਥਾਣ ਤੁਹਾਨੂੰ ਫੁੱਟ ਫੁੱਟ ਤੇ ਚੱਕੀ ਫਿਰਦੀ ਹੈ।
ਫਟ ਫਟ ਚੋਣ ਬੜਾ ਸੋਹਣਾ ਨਿਕਲੂ, ਅੱਖਰ ਬੜੇ ਚੰਗੇ, ਸਾਰੀ ਵੈਰਾਈਟੀ ਇਹਦੀ ਚੰਗੀ ਆ, ਬਰੀਕ ਆ, ਮੋਟੀ ਲੂ ਨਹੀਂ ਹੈਗੀ, ਲੂਈ ਦੀ ਵੀ ਮੋਟੀ ਚਮੜੀ ਦੀ ਹੈਗੀ ਆ।
ਅੱਗੇ ਗਰਲੈਂਡੋ ਆ ਗਈ,
ਇਹ ਗਰਲੈਂਡੋ ਇੱਥੇ ਆਪਾਂ ਨੂੰ ਲਾਉਣੀ ਪੈਂਦੀ ਆ ਵੀਰੇ, ਚਾਹੇ ਦੋ ਸੌ ਕਿਲੋਮੀਟਰ ਜਾਣਾ ਪਵੇ, ਗਰਲੈਂਡੋ ਆਪਾਂ ਨੂੰ ਲਾਉਣੀ ਹੀ ਪੈਂਦੀ ਆ, ਕਿਤੋਂ ਲੈਣੀ ਹਰ ਲਾਟ 'ਚ ਇੱਕ ਲਾਉਣੀ ਪੈਂਦੀ ਆ।
ਇੱਥੇ ਹੀ ਖੜੀ ਹੁੰਦੀ ਆ ਵਾ। ਠੀਕ ਹੈ,
ਕਿਉਂਕਿ ਵੀਰੇ ਅਸੀਂ ਬੋਲਦੇ ਆਪ ਵੀ ਐਰ ਸੈਰ ਜਰਸੀ ਗਰਲੈਂਡੋ, ਫਿਰ ਜੇ ਗਰਲੈਂਡੋ ਨਾ ਆਪਣੇ ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਮਿਲੀ ਵੀਰੇ, ਫਿਰ ਕੰਮ ਕਰਦਾ ਵੀ ਕੋਈ ਫਾਇਦਾ ਨਹੀਂਗਾ।
ਠੀਕ ਹੈ, ਕੋਈ ਫਾਇਦਾ ਨਹੀਂ ਜਮਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਗਰੈਂਡਰ ਵਾਲੇ ਲੱਛਣ ਸਾਰੇ ਆ ਹਨਾ।
ਸਾਰੇ ਵੀਰੇ ਆਪਾਂ ਨੂੰ ਘੱਟੋ ਘੱਟ ਸੱਠ ਪਰਸੈਂਟ ਤੋਂ ਬਾਹਰਲੀ ਗਰਲੈਂਡੋ ਲਾਉਣੀ ਪੈਂਦੀ ਆ ਇੱਥੇ ਲੱਭ ਕੇ।
ਇਹਦਾ ਜਮਾ ਜਿਵੇਂ ਕੇਜਰੀਵਾਲ ਦੀ ਫੋਟੋ ਲਾਈ ਹੁੰਦੀ ਆ ਕੰਧ ਤੇ ਛਾਪ ਕੇ ਅੱਖਰ ਲਿਖਿਆ, ਉਹ ਕੋ ਪ੍ਰਿੰਟ ਹੈ ਇਹਦੇ ਜਮਾ ਹਨਾ।
ਉਹੀ ਪ੍ਰਿੰਟ ਆ ਵੀਰੇ, ਠੰਡੀ ਸੀਲ ਬੜੀ ਆ ਤੇ ਘਰੂ ਬੰਦੇ ਦਾ ਚੋਣ ਬੜਾ ਸੋਹਣਾ ਨਿਕਲੂ। ਦੇਖੋ ਥਣ ਠੰਡੀ ਬੜੀ ਆ ਵੀਰੇ, ਚੋਣ ਬੜਾ ਨਿਕਲੂ ਤੇ ਬੰਦੇ ਨੇ ਯਕੀਨ ਤਾਂ ਮੰਨਣਾ ਨੀ ਵੀਰੇ, ਦੁੱਧ ਵੀ ਚੌਵੀ ਪੱਚੀ ਕਿਲੋ ਵਾਲੀ ਆ।
ਠੰਡੀ ਬਹੁਤ ਹਨਾ। ਜਾਇਜ਼ ਗੱਲ ਆ।
ਹਾਂ, ਬਾਲੇ ਅੱਖਰ ਬੜੇ ਬਰੀਕ ਆ, ਲਾ ਦਿਓ ਜੀ ਤਾਂ। ਹਾਂ
ਜਿਹੜੇ ਵੀਰ ਕਹਿੰਦੇ ਮੱਝਾਂ ਨੇ ਦੰਦ ਖੱਟੇ ਪਾ ਦੇ, ਪੰਜ ਮਹੀਨੇ ਦੁੱਧ ਦੇ ਕੇ ਹਟ ਜਾਂਦੀ ਆ, ਇਹਨੂੰ ਲੈ ਜਾਓ, ਦੁੱਧ ਮੁੱਕਣ ਨਹੀਂ ਦਿੰਦੀ।
ਵੀਰੇ, ਇਹ ਦੁੱਧ ਨਹੀਂ ਮੁੱਕਣ ਦਿੰਦੀਆਂ, ਦੁੱਧ ਵੀ ਗਾੜਾ ਹੋਊਗਾ ਤੇ ਪੀਣ ਲਾਇਕ ਹੋਊਗਾ।
ਠੀਕ ਹੈ,
ਤੇ ਜਿਹੜਾ ਬੰਦਾ ਵੀਰੇ ਜਾਣੀ ਗਊ ਮਾਤਾ ਲੈਂਦਾਗਾ, ਫਰਿੱਜ ਚੋਂ ਮੱਖਣੀ ਨਹੀਂ ਮੁੱਕਦੀ ਹੈਗੀ।
ਜਾਇਜ਼ ਗੱਲ ਆ।
ਸਿਆਣੇ ਆਪਣੇ ਜਿਹੜੇ ਬਜ਼ੁਰਗ ਬੰਦੇ ਉਹਨੇ ਦੋ ਚਾਰ ਸਾਲ ਉਮਰ ਵੱਧ ਜਾਂਦੀ, ਉਮਰ ਵੀਰੇ ਆਪੇ ਹੀ ਵਧਣੀ ਆ। ਜੇ ਘਰੇ ਦੁੱਧ ਘਿਓ ਹੋਊ, ਆਪਾਂ ਦੂਜੇ ਬਾਹਰਲੀ ਦੁਕਾਨ ਦੀ ਚੀਜ਼ ਨੂੰ, ਬਾਜ਼ਾਰੂ ਚੀਜ਼ ਨੂੰ ਨਹੀਂ ਮੂੰਹ ਮਾਰਾਂਗੇ।
ਨਹੀਂ ਖਾਂਦੇ ਆਵਲਾ ਸਵਲਾ ਹਨਾ।
ਚੰਗੀ ਦਹੀਂ ਮੱਖਣੀ ਪਰੌਠੇ ਚੰਗੇ ਖਾਵਾਂਗੇ ਵੀਰੇ, ਆਪੀ ਸਿਹਤ ਚੰਗੀ ਰਹੂਗੀ ਹਨਾ।
ਜਾਇਜ਼ ਗੱਲ ਆ।
ਹਾਂ, ਇਹ ਚੀਜ਼ਾਂ ਨੇ। ਲੈ ਕੱਢੋ ਜੀ ਬਾਹਰ।
ਤੇ ਅੱਗੇ ਅੱਗੇ ਐਚ ਐਫ ਬੈਠ ਦੇਖਦੇ ਆਪਾਂ,
ਇਹ ਵੀਰੇ ਨਗੀਨਾ ਗਾ, ਇਹਦੀ ਬਲੱਡ ਲਾਈਨ ਸਾਰੀ ਦੇ ਦਿਆਂਗੇ,
ਕਿੱਥੋਂ ਆਈ ਆ, ਕਿੱਥੇ ਜਾਣਾ ਇਹਨੇ।
ਸਾਰੀ ਬਲੱਡ ਲਾਈਨ ਦੇ ਦਿਆਂਗੇ। ਇਹਦਾ ਵੀਰੇ ਜਾਣੀ ਜਿਹੜਾ ਪਹਿਲੇ ਸੂ ਦਾ ਫੁੱਲ ਰਿਕਾਰਡ ਆ, ਮਿੱਤਰ ਤੋਂ ਆਈ ਆ।
ਠੀਕ ਹੈ,
ਇਹਦਾ ਉਨੱਤੀ ਕਿਲੋ ਛੇ ਸੌ ਗ੍ਰਾਮ ਦਾ ਰਿਕਾਰਡ ਆ ਪਹਿਲੇ ਸੂਏ।
ਪਹਿਲੇ ਸੂਏ ਪਾਤਾ ਇਹਨੇ।
ਬਾਕੀ ਵੀਰੇ ਮੈਂ ਨਹੀਂ ਬੋਲਦਾ, ਬੈੜ ਬੋਲੂਗੀ।
ਜਾਇਜ਼ ਗੱਲ ਆ।
ਹਾਂਜੀ, ਉਨੱਤੀ ਕਿਲੋ ਛੇ ਸੌ ਗ੍ਰਾਮ ਦਾ ਰਿਕਾਰਡ ਆ ਵੀਰੇ। ਦੇਖੋ ਚਾਰ ਸਪੇਰੂ ਫੁੱਟ ਫੁੱਟ ਤੇ ਥਾਣਾ ਤੇ ਲੇਵਾ ਦੇਖੋ ਨਾੜਾਂ ਕਿੰਨੀਆਂ ਬਰੀਕ ਆ। ਤੇ ਠੰਡੀ, ਰੋਕ ਲਓ ਸਰਪੰਚ ਸਾਹਿਬ ਮਾੜੀ ਜੀ, ਰੋਕ ਸਕਦੇ ਹੋ ਵੀਰੇ, ਠੰਡੀ ਸੀਲ ਇੰਨੀ ਆ ਨਾ, ਆ ਲਓ ਜਿਵੇਂ ਮਰਜੀ ਵੀਰੇ, ਕੋਈ ਚੱਕਰ ਹੀ ਨਹੀਂ।
ਬੱਕੀ
ਲਓ
ਹਲੇ ਲੈਂਦੀ ਆ ਸੂਣ ਚ ਦੋ ਤਿੰਨ ਦਿਨ ਹਨਾ।
ਹਾਂ ਵੀਰੇ, ਸੂਣ ਚ ਹਜੇ ਜਾਣੀ ਉਹੀ ਚੀਜ਼ ਆ ਨਾ, ਸੂਣ ਚ ਵੱਡੀਆਂ ਬੜਾ ਇੱਥੇ ਖੜੀਆਂ ਚੰਗਾ। ਦੇਖੋ ਵੀਰੇ ਲੇਵੇ, ਇਹ ਚੀਜ਼ਾਂ ਦੇਣੇ ਆ ਦੁੱਧ ਵੀਰੇ
ਕੱਦ ਬੈਠ ਜਿੰਦ ਜਾਨ ਪੂਰੀ ਓਕੇ ਆ।
ਵੱਡੇ। ਹਾਂਜੀ ਹਾਂਜੀ, ਜਦੋਂ ਵੀਰੇ ਇਹੋ ਜਿਹੀਆਂ ਬੜਾ ਫਾਰਮ 'ਚ ਲੱਗਦੀਆਂ ਨਾ, ਫਿਰ ਬੰਦਿਆਂ ਜੋ ਦੁੱਧ ਪਾਉਂਦੀਆਂ ਨੇ, ਦਸੀ ਆਉਂਦੀ ਆ, ਜੇਬ ਭਰਦੀ ਆ, ਗਰਮ ਹੁੰਦੀ ਆ, ਫਿਰ ਕੰਮ ਕਰਨ ਨੂੰ ਆਟੋਮੈਟਿਕ ਜੀ ਕਰਦਾ। ਜਿਵੇਂ ਆਪਾਂ ਵੀਰੇ ਮਾੜਾ ਮਾਲ ਬੰਨ ਲੈਣੇ ਆ ਤੇ ਉਹ ਦੁੱਧ ਥੋੜਾ ਲੰਮਾ ਸਮਾਂ ਘੱਟ ਦਿੰਦੀਆਂ ਨੇ, ਬਾਅਦ ਚੋਂ ਖਰਚਾ ਮੂਹਰੇ ਜਾਂਦਾ ਵੀਰੇ, ਫਿਰ ਉੱਥੇ ਫਿਰ ਬੰਦਾ ਜਾਣੀ ਦੀ ਮਨ ਆਖਦਾਗਾ, ਉੱਥੇ ਕਿੱਤੇ ਆਪਣੇ ਫੇਲ ਹੁੰਦੇ ਨੇ।
ਠੀਕ ਹੈ, ਜਾਇਜ਼ ਗੱਲ। ਅੱਗੇ ਇੱਧਰ ਖੜੇ ਦੇਖੇ ਨੇ ਖੋਲਣੀ ਜਿਹੜੇ ਆਪਾਂ।
ਹਾਂਜੀ, ਹੁਣ ਆਪਾਂ ਤੋਰਦੇ ਨਹੀਂ ਹੈਗੇ, ਹਜੇ ਹੋਣੀਆਂ ਆ ਵੀਰੇ, ਜੋੜਾ ਹੋਣੇ ਆ ਜਾਂ ਨਵਾਉਣ ਵਾਲੀਆਂ ਨੇ।
ਠੀਕ ਹੈ,
ਇਹ ਵੀਰੇ ਪਲੂਣ ਬੱਸੀ ਆ, ਪਲੂਣ ਬੱਸੀ ਆ ਤੇ ਮੂੰਹੋਂ ਵੀਰੇ ਦੋ ਦੰਦ ਪੂਰੇ ਕੋ ਚੌਕ ਦੇ ਚੱਕਦੀ ਆ।
ਪਲੂਣ ਬੱਚੀ।
ਜਿਹੜਾ ਵੀਰ ਮਰਜੀ ਲੈ ਜੇ ਵੀਰੇ, ਬਾਈ ਤੋਂ ਤੇਈ ਕਿਲੋ ਦੁੱਧ ਪਾਊਗੀ।
ਠੀਕ ਹੈ ਜੀ।
ਹਾਂਜੀ
ਤੇ ਅੱਗੇ ਜਿਹੜੇ ਉੱਧਰ ਖੜੀ ਆ ਵੱਡੀ ਬੱਚੀ,
ਵੀਰੇ, ਬੱਸੀ ਇਹ ਵੀ ਪਲੂਣ ਆ, ਪਿਛਲੇ ਲਾਟ ਦੀ ਆ, ਪਿਛਲੇ ਲਾਟ ਦੀ ਆ ਵੀਰੇ ਇਹ, ਜਾਣੀ ਹੈ ਚਾਰ ਦੰਦ ਪੂਰੇ ਹੋ ਕੇ ਸੈੱਗ ਦੇ ਚੱਕ ਲਿਆ ਨੇ, ਹੈ ਪਲੂਣ ਹੀ ਆ, ਪਰ ਇਹਦਾ ਲੇਵਾ ਇਸ ਤਰ੍ਹਾਂ ਦਾ ਰਹੂਗਾ, ਇਹਦੇ ਲੇਵੇ ਦੀ ਹੋਰ ਬਣਤਰ ਤੇ ਹਜੇ ਜਾਣੀ ਦੀ ਪੰਜ ਚਾਰ ਦਿਨ ਬੱਚਾ ਹਜੇ ਵੀ ਵੀਰੇ ਧਰਦੀ ਨਹੀਂਗੀ।
ਪਿਛਲੇ ਲਾੜ ਦੀ ਕੱਚੀ ਸੀ ਉਹ। ਠੀਕ ਹੈ, ਠੀਕ ਹੈ, ਫਿਟਿੰਗ ਵਾਲਾ ਲੇਵਾ, ਲੇਵਾ ਚੀਰ ਵਾਲਾ ਜਮਾ।
ਹਾਂ, ਇਹਦੇ ਤੇਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਪਿਛਲੇ ਆਪਣੇ ਲਾਟ ਦੀ ਹੈਗੀ ਆ ਜੀ।
ਅੱਗੇ ਆ ਗਈ ਕ੍ਰਾਸ ਬੈਡ ਸਾਹੀਵਾਲ ਚ ਹਨਾ।
ਇਹ ਵੀਰੇ ਇਹ ਦੋ ਤਿੰਨ ਵੈਰਾਈਟੀਆਂ ਕ੍ਰਾਸ ਦੀਆਂ ਨੇ ਇਹ, ਪਰ ਸੂਆ ਤੀਜਾ ਹੀ ਆ, ਸੂਆ ਤੀਜਾ, ਭਾਸਰ ਵੱਜੀ ਆ।
ਮਾਝੀ ਇੱਕ ਤਰ੍ਹਾਂ ਸੂਆ ਤੀਜਾ ਸੂੰਦੀ,
ਜਿਹੜਾ ਬੰਦਾ ਮਰਜ਼ੀ ਲੈ ਜਾਏ ਵੀਰੇ, ਚੌਵੀ ਪੱਚੀ ਕਿਲੋ ਦੁੱਧ ਤੋਂ ਟੁੱਟਦੀ ਨਹੀਂ ਹੈਗੀ।
ਕੱਚੀ ਵਾਹਵਾ ਲੱਗਦੀ ਆ।
ਕੱਚੀ ਵੀਰੇ ਬਾਰਾਂ ਦਿਨ ਦੀ ਆ, ਕੋਈ ਗੱਲ ਨਹੀਂ, ਕੱਚੀ ਆ, ਭਾਸਰ ਵੱਜ ਗਈ ਵੀਰੇ, ਪੰਜ ਚਾਰ ਦਿਨ ਸਾਂਭਾਂਗੇ।
ਠੀਕ ਹੈ,
ਇੱਕ ਇਹ ਵੀ ਚੀਜ਼ ਆ, ਸੂਆ ਇੱਕ ਪਾਸੇ ਨਾਗ ਲੈ ਲਿਓ ਵੀਰੇ ਤਾਜ਼ਾ, ਇੱਕ ਪਾਸੇ ਕੱਚਾ ਲੈ ਲਓ ਦਸ ਦਿਨ।
ਜਿਹੜਾ ਸੂਆ ਵਾ ਉਹ ਦੁੱਧ ਤੇ ਤੋਰਨਾ ਔਖਾ ਹੋ ਜੂ, ਜਿਹੜਾ ਕੱਚਾ ਹੋਊਗਾ ਜਾਨੂ ਨਾ ਆਪਣੇ ਪੱਠੇ ਸੈੱਟ ਆ ਜਾਂਦੇ ਆ, ਉਹ ਵੀਰੇ ਦੁੱਧ ਤੇ ਨਾਲ ਦੀਆਂ ਤੁਰ ਪੈਂਦੀ ਆ।
ਇਹ ਘਰੇ ਜਾ ਕੇ ਜਾਇਜ਼ ਗੱਲ ਆ, ਤੇ ਚੰਗਾ ਦੁੱਧ ਪਾ ਦੂ।
ਹਾਂਜੀ,
ਫਿਰ ਇਹ ਵੱਛੀ ਦੇਖਦੇ ਆਪਾਂ,
ਇਹ ਵੱਛੀ ਵੀ ਵੀਰੇ ਉਹਦੇ ਨਾਲ ਹੀ ਆ, ਜੋੜਾ ਇੱਕੋ ਫਾਰਮ ਦਾ ਇਹ।
ਪਲੂਣ
ਤੇ ਹਾਂ, ਇਹ ਵੀ ਦਸ ਦਿਨ ਦੀ ਕੱਚੀ ਆ। ਨਹੀਂ ਸੌਰੀ, ਇਹ ਦੂਜਾ ਸੂਆ, ਦੂਜਾ ਸੂਆ ਵੀਰ ਜੀ ਇਹ।
ਦੂਜਾ ਸੂਆ। ਅੱਗੇ ਇੱਧਰ ਜੇਰ ਪਈ ਜਾਂਦੀ ਹੈ ਹਨਾ।
ਜੇਰ ਪਈ ਆ, ਤਾਜੀ ਸੂਈ ਆ। ਤੇ ਆ ਵੀ ਆਪਾਂ ਵੀ ਅੱਖਰ ਚੰਗੇ ਸੀ, ਆਪਣੇ ਤੋਂ ਪਿਛਲੇ ਲਾਟ ਤੇ ਤਿੰਨ ਵੱਜ ਗਈਆਂ ਸੀ, ਇਹ ਪਿਛਲੇ ਲਾਟ ਵਾਲੀ ਇਹ ਵੀ ਕੱਚੀ ਆ, ਹਜੇ ਲੈ ਜੂ ਹਫਤਾ।
ਠੀਕ ਹੈ, ਠੀਕ ਹੈ,
ਤੇ ਅੱਖਰ ਵਾਲੇ ਚੰਗੇ ਤਾਂ ਲਈ ਸੀ। ਤੇ ਆਹ ਵਾਰ ਵੀਰੇ ਨੇ ਦਿੱਤਾ ਬੱਚਾ ਗਾ, ਤੇ ਦੂਜਾ ਸੂਆ ਸੂਈ ਆ, ਤੇ ਸੂਪੀ ਵੀਰੇ ਚਾਰ ਦਿਨ ਪਹਿਲੋਂ ਗੱਡੀ 'ਚ ਪਾਉਣ ਨਾਲ।
ਠੀਕ ਹੈ, ਠੀਕ ਹੈ,
ਤੇ ਜਿਹੜਾ ਬੰਦਾ ਹੁਣ ਵੀ ਵੀਰ ਮਰਜ਼ੀ ਦੇ ਸਾਡੇ ਨਾਲ ਸਾਈ ਲਾ ਲੇ, ਇਹਦਾ ਦੁੱਧ ਹੁਣ ਵੀ ਵੀਰੇ ਘੱਟੋ ਘੱਟ ਚੌਵੀ ਤੋਂ ਪੱਚੀ ਕਿਲੋ ਚਵਾ ਦੇ।
ਜਾਇਜ਼ ਗੱਲ ਆ।
ਹਾਂਜੀ, ਦੁੱਧ ਦੀ ਵੀਰੇ ਬਰੀਡ ਨੇ ਦੇਣਾ, ਇਹਦੇ ਲੇਵੇ ਨੇ ਦੇਣਾ।
ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ।
ਥਣ ਲੇਵਾ ਦੇਖੋ ਕੱਲਾ ਕੱਲਾ ਪਿਆ, ਜੇਰੇ ਦੀ ਪੈ ਜਾਣੀ ਆ ਵੀਰੇ, ਡਲੇ ਵਰਗੀ ਪਈ ਆ ਵੀਰੇ, ਮੈਂ ਨਹੀਂ ਬੋਲਦਾ।
ਜੇ ਤਾਂ
ਤੇ ਜੇ ਆਪਾਂ ਤੋੜ ਨਹੀਂ ਤੋੜ ਵੀ ਦਿੰਦੇ, ਜੇਰ ਨਾ ਟੁੱਟ ਜੇ।
ਆਪਾਂ ਬੈਠੀ ਠਾ ਦੀ ਨਾ, ਜੇਰ ਦਾ ਪੈ ਜਾਣੀ।
ਹਾਂਜੀ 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 ਹਾਂਜੀ।
ਅੱਗੇ ਫਿਰ ਇੱਧਰ ਦੇਖੀ ਜਾਂਦੇ।
ਆਹ ਵੈੜ ਵੀਰੇ ਤਾਜੀ ਸੂਈ ਹੈਗੀ, ਹੋਊਗਾ ਥੱਲੇ ਅਠਾਰਾਂ ਕਿਲੋ ਦੇ ਘਰਾਂ 'ਚ ਵੀਰੇ। ਤੇ ਆਹ ਵੈੜ ਵੀ ਤਾਜੀ ਹੈ, ਇਹਦੇ ਥੱਲੇ ਅਠਾਰਾਂ ਕਿਲੋ ਦੇ ਘਰਾਂ 'ਚ, ਇਹਨਾਂ ਦੇ ਜੋੜੇ ਮਗਰ ਬੱਸੀਆਂ ਨੇ।
ਠੀਕ ਹੈ,
ਤੇ ਬਾਕੀ ਆਪਣੀਆਂ ਪੰਜ ਵੈੜਾਂ ਵੀਰ ਜੀ ਹੋਰ ਆਉਣ ਵਾਲੀਆਂ, ਉਹ ਮੰਨ ਕੇ ਚਲੋ ਤਿੰਨ ਵੈੜਾਂ ਸੂਈਆਂ ਸਵਾਈਆਂ ਨੇ।
ਜਾਇਜ਼ ਗੱਲ ਆ।
ਟੋਟਲ ਵੀਰੇ ਦਸ ਨਗ ਸੂਏ ਹੋ ਜਾਣਗੇ। ਕੱਲ ਨੂੰ ਵੀਰ ਐਤਵਾਰ ਨੂੰ ਕੋਈ ਨਾ ਆਵੇ ਨਾ ਵੀਰੇ ਮੈਂ ਫੋਨ ਚੱਕਣਾਗਾ।
ਠੀਕ ਹੈ,
ਤੇ ਸੋਮਵਾਰ ਦਸ ਤਰੀਕ ਨੂੰ ਸਾਰੀ ਦਿਹਾੜੀ ਫਾਰਮ ਤੇ ਹੋਵਾਂਗੇ, ਸਵੇਰ ਸੱਤ ਵਜੇ ਤੋਂ ਲੈ ਕੇ ਵੀਰੇ ਸ਼ਾਮ ਦੇ ਅੱਠ ਵਜੇ ਤੱਕ ਆਪਾਂ ਵੀਰਾਂ ਦੀ ਸੇਵਾ ਦੇ ਵਿੱਚ ਹੋਵਾਂਗੇ।
ਗਾਂਆਂ ਦੇ ਦੇ ਤੋਰਾਂ।
ਪੱਚੀ ਦੇ ਪੱਚੀ, ਪੱਚੀ ਦੇ ਪੱਚੀ ਨਗ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਾਰੇ ਵੀਰਾਂ ਨੂੰ ਦੇਖਣ ਨੂੰ ਮਿਲਣਗੇ। ਸੋਮਵਾਰ ਦਸ ਤਰੀਕ ਨੂੰ ਬਿਨਾਂ ਫੋਨ ਕਰੇ ਤੋਂ ਆ ਜਾਣਾ, ਉਦੋਂ ਬਾਅਦ ਚ ਆਉਣਾ ਫੋਨ ਕਰਕੇ ਆਉਣਾ। ਕੱਲ ਨੂੰ ਕੋਈ ਵੀਰ ਆਵੇ ਨਾ ਕਹਦੇ ਮੇਰਾ ਗੇੜਾ ਲਾ ਕੇ ਵੀਰੇ, ਆਪਾਂ ਪਹਿਲਾਂ ਵੀਡੀਓ 'ਚ ਦੱਸਤਾ, ਅਸੀਂ ਫਾਰਮ ਤੇ ਮਿਲ ਲਾਂਗੇ।
ਜਾਇਜ਼ ਗੱਲ, ਜਾਇਜ਼ ਗੱਲ। ਸੋ ਕਾਫੀ ਨਗ ਦਿਖਾਤੇ ਛੀਨੀਵਾਲ ਕਲਾਂ ਡੇਅਰੀ ਫਾਰਮ ਵੀਡੀਓ ਦੇਖਣ ਲਈ।